ਸਭ ਤੋਂ ਜ਼ਿਆਦਾ ਜੋ ਪੁੱਛਣ ਵਾਲਾ ਸਵਾਲ ਹੈ, ਉਹ ਜੀਵ ਇਹ ਪੁੱਛਦੇ ਨੇ ਕਿ ਜਦੋਂ ਸਾਡਾ ਦਸਮ ਦੁਆਰ ਖੁੱਲ੍ਹ ਜਾਂਦਾ, ਫਿਰ ਅੱਗੇ ਕੀ ਹੁੰਦਾ ਹੈ? ਵੇਦਾਂ ਗ੍ਰੰਥਾਂ ਦੇ ਵਿੱਚ, ਹੋਰ ਇੰਟਰਨੈਟ ਦੇ ਵਿੱਚ, ਕਿਤਾਬਾਂ ਦੇ ਵਿੱਚ ਕਈ ਵਿਧੀਆਂ ਦੇ ਨਾਲ ਦਸਮ ਦੁਆਰ ਨੂੰ ਖੋਲ੍ਹਣ ਦੇ ਤਰੀਕੇ ਦੱਸੇ ਗਏ। ਪਰ ਜੇ ਆਪਾਂ ਗੱਲ ਕਰੀਏ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ, ਤਾਂ ਸਭ ਤੋਂ ਸਰਲ ਤਰੀਕਾ ਦੱਸਿਆ ਹੈ। ਸਮਾਂ ਤਾਂ ਨਹੀਂ ਦੱਸਿਆ ਕਿ ਕਿੰਨਾ ਸਮਾਂ ਲੱਗੇਗਾ, ਕਦੋਂ ਖੁੱਲ੍ਹ ਜਾਵੇਗਾ, ਇਹ ਡਿਪੈਂਡ ਕਰਦਾ ਹੈ ਸਾਡੀ ਮਿਹਨਤ ਤੇ। ਹੁਣ ਦਸਮ ਦੁਆਰ ਖੋਲ੍ਹਣ ਵਾਸਤੇ ਸਾਨੂੰ ਮਿਹਨਤ ਕਰਨੀ ਪੈਂਦੀ। ਜੋ ਆਪਾਂ ਨੂੰ ਗੁਰਮੰਤਰ ਦਿੱਤਾ ਗਿਆ ਨਾ, ਉਹਦਾ ਆਪਾਂ ਨੂੰ ਜਪ ਕਰਨਾ ਪੈਂਦਾ, ਸਮਾਂ ਕੱਢਣਾ ਪੈਂਦਾ। ਹੁਣ ਜੋ ਸਾਡੀ ਸੁਰਤੀ ਆ, ਉਹ ਉਸ ਦਰ ਤੇ ਜਾ ਕੇ ਬੈਠੇਗੀ, ਫਿਰ ਮਾਲਕ ਕਿਰਪਾ ਕਰਨਗੇ। ਤੇ ਜਦ ਤੱਕ ਸਾਡੇ ਫੁਰਨੇ, ਸਾਡੇ ਵਿਚਾਰ ਵਸ ਵਿੱਚ ਨਹੀਂ ਆਉਂਦੇ, ਤਾਂ ਇਹ ਜੋ ਦਸਮ ਦੁਆਰ ਹੈ, ਮਨ ਉੱਥੇ ਜਾ ਕੇ ਬੈਠੇਗਾ ਨਹੀਂ ਤੇ ਉਹ ਖੁੱਲ੍ਹੇਗਾ ਨਹੀਂ। ਹੁਣ ਸੁਰਤੀ ਸਾਡੀ ਕਿੱਥੇ ਫਸੀ ਰਹਿੰਦੀ ਆ? ਮਾਇਆ ਦੇ ਵਿੱਚ, ਤ੍ਰੈਗੁਣ ਮਾਇਆ। ਗੁਰਬਾਣੀ ਵਿੱਚ ਇਸ ਨੂੰ ਤ੍ਰੈਗੁਣ ਮਾਇਆ ਕਿਹਾ ਗਿਆ, ਜੋ ਮਾਇਆ ਦੇ ਤਿੰਨ ਗੁਣ ਨੇ। ਤੇ ਇਹਨਾਂ ਗੁਣਾਂ ਦੇ ਵਿੱਚ ਆਉਂਦੇ ਨੇ ਵਿਚਾਰ। ਤ੍ਰੈਗੁਣ ਮਾਇਆ ਵਿਚਾਰਾਂ ਦਾ ਇੱਕ ਘੇਰਾ ਹੈ, ਮੰਡਲ ਹੈ। ਤੇ ਤਕਰੀਬਨ ਤਕਰੀਬਨ ਹਰ ਕੋਈ ਜੀਵ ਇੱਥੇ ਫਸਿਆ ਰਹਿੰਦਾ, ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਇਹਨਾਂ ਵਿਚਾਰਾਂ ਤੋਂ ਕਿਵੇਂ ਨਿਕਲਾਂ। ਹੁਣ ਤ੍ਰੈਗੁਣ ਮਾਇਆ ਦੇ ਵਿੱਚੋਂ ਇਸ ਸੁਰਤੀ ਨੂੰ ਕੱਢ ਕੇ ਚੌਥੇ ਪਦ ਦੇ ਵਿੱਚ ਜਾ ਕੇ ਆਸਣ ਲਾਉਣਾ। ਜਦ ਤੱਕ ਆਪਾਂ ਸਿਮਰਨ ਦੀ ਮਿਹਨਤ ਨਹੀਂ ਕਰਦੇ, ਆਪ ਪ੍ਰੈਕਟੀਕਲ ਨਹੀਂ ਕਰਦੇ, ਸੁਰਤੀ ਸਾਡੀ ਨਿੱਜ ਮਹਿਲ ਤੱਕ ਨਹੀਂ ਜਾਂਦੀ, ਜਿੱਥੇ ਉਹ ਸਾਨੂੰ ਸੁੱਖ ਮਿਲਦਾ, ਸਾਨੂੰ ਪੀਸ ਆਫ ਮਾਈਂਡ ਮਿਲਦਾ। ਜਿੱਥੇ ਮਹਾਰਾਜ ਕਹਿੰਦੇ ਇੱਕ ਵਾਰ ਇਹ ਮਨ ਚਲਾ ਜਾਵੇ, ਫਿਰ ਦੁਬਾਰਾ ਜੂਨਾਂ ਦੇ ਵਿੱਚ ਨਹੀਂ ਪੈਂਦਾ। ਉਹ ਘਰ, ਉਹ ਮਹਿਲ ਜਿੱਥੇ ਇਸ ਮਨ ਨੂੰ ਜਾ ਕੇ ਮਨ ਦੀ ਖੁਰਾਕ ਮਿਲਦੀ ਆ, ਇਹਨੂੰ ਇਹਦੀ ਦਵਾਈ ਮਿਲਦੀ ਆ, ਫਿਰ ਜਿਹੜਾ ਮਾਨਸਿਕ ਰੋਗੀ ਹੋਇਆ ਹੁੰਦਾ ਨਾ, ਉਹ ਠੀਕ ਹੋ ਜਾਂਦਾ। ਉਹ ਕਿਹੜਾ ਮਹਿਲ ਹੈ, ਉਹ ਕਿਹੜਾ ਘਰ ਹੈ, ਉਹ ਕਿਹੜਾ ਦਰ ਹੈ? ਉਹ ਦਸਮ ਦੁਆਰ ਹੈ। ਹੁਣ ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ ਨਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਹੁਰ ਨਾ ਹੋਏ ਗੋ ਫੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ। ਮਾਲਕ ਨੇ ਮਨ ਵਾਸਤੇ ਉਹ ਇੱਕ ਨਿਜ ਮਹਿਲ ਘਰ ਬਣਾ ਕੇ ਦਿੱਤਾ ਆ, ਉੱਥੋਂ ਸੁੱਖ ਪ੍ਰਗਟ ਹੁੰਦਾ। ਕਹਿੰਦੇ ਇੱਕ ਵਾਰ ਜੇ ਤੁਸੀਂ ਉੱਥੇ ਜਾ ਕੇ ਬੈਠ ਗਏ, ਬਹੁਰ ਨਾ ਹੋਏ ਗੋ ਫੇਰਾ, ਫਿਰ ਜੂਨਾਂ ਦੇ ਵਿੱਚ ਨਹੀਂ ਜੀਵ ਆਉਂਦਾ।
ਹੁਣ ਜੇ ਤਾਂ ਅਸੀਂ ਪ੍ਰੈਕਟੀਕਲ ਕਰ ਕਰਕੇ ਵਾਰ-ਵਾਰ ਕਰੀ ਗਏ, ਵਾਰ-ਵਾਰ ਕਰੀ ਗਏ ਤੇ ਅਸੀਂ ਨਿੱਜ ਮਹਿਲ ਦੇ ਵਿੱਚ ਜਾਣਾ ਸਿੱਖ ਲਿਆ, ਆਪਣੇ ਮਨ ਨੂੰ ਵਿਚਾਰ ਰਹਿਤ ਕਰਕੇ ਥਿਰ ਕਰਨਾ ਸਿੱਖ ਲਿਆ, ਤੇ ਜੇ ਸਾਨੂੰ ਇੱਕ ਵਾਰੀ ਵੀ ਉੱਥੇ ਦਾ ਸੁੱਖ ਆ ਗਿਆ, ਫਿਰ ਸਾਡੇ ਮਨ ਦੇ ਵਿੱਚ ਹਮੇਸ਼ਾ ਇਹ ਇੱਛਾ ਰਵੇਗੀ, ਸਾਨੂੰ ਗਿਆਨ ਰਵੇਗਾ ਕਿ ਭਾਈ ਇੱਥੇ ਨਾਲੋਂ ਉੱਥੇ ਜ਼ਿਆਦਾ ਸੁੱਖ ਆ। ਜਿਹੜੀ ਇੱਛਾ ਹੁੰਦੀ ਆ, ਉਹ ਮਨ ਦਾ ਕੀ ਕਰਦਾ ਹੈ ਕਿ ਇੱਛਾ ਨੂੰ ਪੂਰੇ ਕਰਨ ਵਾਸਤੇ ਹਰ ਕੋਈ ਉਪਰਾਲਾ ਕਰਦਾ। ਦੁਨਿਆਵੀ ਇੱਛਾ ਪੂਰਨ ਕਰਨੀ ਹੋਵੇ, ਆਪਾਂ ਕੀ ਕੁਝ ਕਰਦੇ ਹਾਂ, ਕਿੱਥੇ ਕਿੱਥੇ ਜਾ ਕੇ ਮੱਥੇ ਟੇਕਦੇ ਹਾਂ, ਕੀ ਕੁਝ ਅਰਦਾਸਾਂ ਕਰਦੇ ਹਾਂ, ਕੀ ਕੁਝ ਦਾਨ ਕਰਦੇ ਹਾਂ। ਜਦੋਂ ਇੱਕ ਵਾਰ ਉੱਥੇ ਦੀ ਇੱਛਾ ਪ੍ਰਗਟ ਹੋ ਗਈ, ਦੇਖ ਲਿਆ ਸੁੱਖ, ਫਿਰ ਉੱਥੇ ਜਾਣ ਦੀ ਹੀ ਇੱਛਾ ਰਵੇਗੀ ਤੇ ਮੰਗ ਰਵੇਗੀ। ਹੁਣ ਜੇ ਆਪਾਂ ਇਹ ਚਾਹੁੰਦੇ ਹਾਂ, ਵਾਕਈ ਹੀ ਇਹ ਚਾਹੁੰਦੇ ਹਾਂ ਕਿ ਅਸੀਂ ਸੁਖੀ ਰਹੀਏ, ਸ਼ਾਂਤ ਰਹੀਏ, ਸਹਿਜ ਵਿੱਚ ਰਹੀਏ ਜਾਂ ਮਨ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀਏ, ਤਾਂ ਸਾਨੂੰ ਕੀ ਕਰਨਾ ਪਵੇਗਾ? ਮਹਾਰਾਜ ਕਹਿੰਦੇ, ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਸਾਨੂੰ ਕਹਿੰਦੇ ਉੱਠਦੇ ਬੈਠਦੇ ਰਸਨਾ ਦੇ ਉੱਤੇ ਕੀ ਰੱਖਣਾ ਪਵੇਗਾ? ਵਾਹਿਗੁਰੂ ਵਾਹਿਗੁਰੂ। ਲਓ, ਇੱਥੋਂ ਹੀ ਸੁੱਖ ਪ੍ਰਗਟ ਹੋ ਜਾਣਾ। ਹੁਣ ਮਹਾਰਾਜ ਆਪਾਂ ਨੂੰ ਸਮਝਾਉਂਦੇ ਨੇ, ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ। ਆਪਾਂ ਗੱਲ ਕਰਦੇ ਹਾਂ ਦਸਮ ਦੁਆਰ ਦੀ ਕਿ ਕੀ ਹੁੰਦਾ ਹੈ ਖੁੱਲਣ ਤੋਂ ਬਾਅਦ। ਇਹ ਜੋ ਦਸਮ ਦੁਆਰ ਹੈ, ਇਹ ਸੂਖਮ ਹੈ, ਇਹਨਾਂ ਨੇਤਰਾਂ ਦੇ ਨਾਲ ਨਹੀਂ ਦਿਖਾਈ ਦਿੰਦਾ। ਮਾਲਕ ਨੇ ਉਹ ਮਨ ਵਾਸਤੇ ਘਰ ਬਣਾ ਕੇ ਦਿੱਤਾ ਹੈ। ਸਾਡੇ ਹੀ ਸਰੀਰ ਦੇ ਵਿੱਚ ਮਾਲਕ ਨੇ ਇਹ ਦਸ ਦੁਆਰ ਬਣਾਏ ਨੇ। ਦਸਾਂ ਦੇ ਵਿੱਚੋਂ ਨੌ ਦੁਆਰ ਦਿਖਾਈ ਦਿੰਦੇ ਨੇ ਅੱਖਾਂ ਦੇ ਨਾਲ, ਪਰ ਦਸਵਾਂ ਮਹਾਰਾਜ ਕਹਿੰਦੇ ਗੁਪਤ ਆ ਤੇ ਸੂਖਮ ਆ। ਜੇ ਮਨ ਤ੍ਰੈਗੁਣ ਮਾਇਆ ਦੇ ਵਿੱਚ ਹੈ ਤਾਂ ਉਹ ਨੌ ਦਰ ਹਮੇਸ਼ਾ ਖੁੱਲ੍ਹੇ ਰਹਿਣਗੇ। ਹੁਣ ਗੁਰਬਾਣੀ ਦੇ ਵਿੱਚ ਕਈ ਜਗ੍ਹਾ ਜ਼ਿਕਰ ਆਇਆ, ਕਬੀਰ ਮਹਾਰਾਜ ਵੀ ਦੱਸਦੇ ਆ, ਮੂੰਦ ਲੀਏ ਦਰਵਾਜ਼ੇ ਬਾਜੀਅਲੇ ਅਨਹਦ ਵਾਜੇ। ਕਹਿੰਦੇ ਜਦੋਂ ਮੈਂ ਸਿਮਰਨ ਕਰਨਾ ਸ਼ੁਰੂ ਕੀਤਾ, ਮੇਰੇ ਨੌ ਦਵਾਰ ਬੰਦ ਹੋ ਗਏ, ਮੂੰਦ ਲੀਏ ਦਰਵਾਜ਼ੇ। ਫਿਰ ਕਹਿੰਦੇ ਕੀ ਹੋਇਆ? ਸੁਰਤੀ ਉਹ ਦਸਮ ਦਵਾਰ ਤੇ ਚਲੇ ਗਈ ਜਿੱਥੇ ਕਹਿੰਦੇ ਅਨਹਦ ਸ਼ਬਦ ਉਹ ਵਾਜੇ ਵੱਜਦੇ ਨੇ। ਇਹ ਜੋ ਦਸਮ ਦਵਾਰ ਹੈ, ਇਹ ਨੌ ਦਰਾਂ ਤੋਂ ਅਲੱਗ ਹੈ। ਅਲੱਗ ਕਿਉਂ ਹੈ? ਕਿਉਂ ਇਹ ਅਲੱਗ ਹੈ? ਅਲੱਗ ਇਸ ਕਰਕੇ ਹੈ ਕਿ ਇਹੀ ਇੱਕ ਦਰ ਹੈ ਜਿੱਥੇ ਉਹ ਸਾਨੂੰ ਸੁੱਖ ਮਿਲਦਾ। ਬਾਕੀ ਦੇ ਜੋ ਨੌ, ਨੌ ਦਰ ਨੇ, ਇੱਥੇ ਸਾਨੂੰ ਸੁੱਖ ਤਾਂ ਮਿਲੇਗਾ ਪਰ ਉਹ ਟੈਂਪਰੇਰੀ ਹੋਵੇਗਾ, ਕੁਝ ਸਮੇਂ ਦਾ ਹੋਵੇਗਾ। ਉਹ ਸੁੱਖ ਜਿਹੜਾ ਸਾਨੂੰ ਇਹ ਨੌ ਦਰਾਂ ਦੇ ਵਿੱਚ ਮਿਲੇਗਾ, ਇੱਕ ਨਾ ਇੱਕ ਸਮੇਂ ਤੇ ਆ ਕੇ ਉਹ ਦੁੱਖ ਦਾ ਰੂਪ ਧਾਰਨ ਕਰੇਗਾ। ਫਿਰ ਮਨਮੁਖ ਤੋਂ ਮਨਮੁਖ ਜੀਵ ਵੀ, ਜਿਹੜਾ ਭਗਤੀ ਲਾਈਨ ਦੇ ਵਿੱਚ ਹਜੇ ਵੜਿਆ ਵੀ ਨਹੀਂ, ਉਹ ਵੀ ਨੌ ਦਰਾਂ ਦਾ ਸੁੱਖ ਮਾਣ ਸਕਦਾ।
ਪਰ ਦਸਵੇਂ ਦੁਆਰ ਜਾਣ ਵਾਸਤੇ ਪਹਿਲਾਂ ਨੌਹਾਂ ਦਾ ਸੁਧਾਰ ਕਰਕੇ, ਗਿਆਨ ਕਰਕੇ, ਉਹਨੂੰ ਛੱਡ ਕੇ ਫਿਰ ਜਾਣਾ ਪੈਣਾ। ਹੁਣ ਸਾਡਾ ਮਨ ਰੋਜ਼ਾਨਾ ਹੀ ਜਦੋਂ ਆਪਾਂ ਸਵੇਰ ਨੂੰ ਉੱਠ ਜਾਂਦੇ ਹਾਂ ਤਾਂ ਇਹ ਨੌ ਦਰਾਂ ਦੇ ਵਿੱਚ ਆ ਕੇ ਫਸਦਾ ਆ। ਜੋ ਮਾਲਕ ਵਾਹਿਗੁਰੂ ਨੇ ਉਹ ਦਸਮ ਦਵਾਰ ਦੇ ਵਿੱਚ ਰਹਿੰਦੇ ਨੇ। ਜੋ ਨਾਮ ਦੀ ਪ੍ਰਾਪਤੀ ਹੁੰਦੀ ਆ ਉਹ ਵੀ ਸਾਨੂੰ ਦਸਮ ਦਵਾਰ ਤੋਂ ਹੀ ਹੁੰਦੀ ਆ। ਇਹਨਾਂ ਨੌ ਦਵਾਰਾਂ ਦੇ ਵਿੱਚ ਸਾਨੂੰ ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇੱਥੇ ਤਾਂ ਸਿਰਫ ਮਾਇਆ ਹੈ। ਹੁਣ ਨੌ ਦਰਾਂ ਨੂੰ ਛੱਡ ਕੇ ਜੇ ਮਨ ਉੱਪਰ ਜਾਵੇਗਾ ਦਸਵੇਂ ਤੇ, ਫੇਰ ਹੀ ਇਹਨੂੰ ਉਹ ਅਨਹਦ ਸ਼ਬਦ, ਉਹ ਵਾਜੇ ਸੁਣਾਈ ਦੇਣਗੇ ਜਿਹੜੇ ਕਬੀਰ ਮਹਾਰਾਜ ਜੀ ਨੂੰ ਸੁਣਾਈ ਦਿੱਤੇ। ਤੇ ਜਿਹੜਾ ਨਾਮ ਦਸਮ ਦਵਾਰ ਦੇ ਵਿੱਚ ਰੱਖਿਆ ਹੈ, ਵੱਜਦਾ ਹੈ, ਉਹ ਕੀ ਹੈ? ਸਾਡੇ ਮਨ ਦੀ ਖੁਰਾਕ, ਦਵਾ ਹੈ। ਹੁਣ ਗੁਰਬਾਣੀ ਵਿੱਚ ਮਹਾਰਾਜ ਆਪਾਂ ਨੂੰ ਸਮਝਾਉਂਦੇ ਆ ਕਿ ਨਾਮ ਵੀ ਜੋ ਹੈ ਉਹ ਵੀ ਗੁਪਤ ਕਰਕੇ ਰੱਖਿਆ ਹੈ, ਜਿਹੜਾ ਖੋਜੇਗਾ ਮਾਲਕ ਉਹਨੂੰ ਹੀ ਦੇਣਗੇ, ਤੇ ਹੈ ਸਾਡੀ ਹਰ ਇੱਕ ਦੀ ਦੇਹੀ ਦੇ ਅੰਦਰ। ਮਹਾਰਾਜ ਕਹਿੰਦੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਉਹ ਬਾਹਰ ਕਿੱਥੋਂ ਆਪਾਂ ਲੱਭਣ ਜਾਂਦੇ ਹਾਂ ਨਾਮ ਨੂੰ ਕਿ ਅਸੀਂ ਨਾਮ ਲੈ ਲਿਆ, ਨਾਮ ਲੈ ਲਿਆ, ਨਾਮ ਮੁੜ ਕੇ ਆਪਾਂ ਜਪਿਆ ਵੀ ਹੈ ਨਹੀਂ। ਮਹਾਰਾਜ ਕਹਿੰਦੇ ਅੰਦਰ ਹੈ, ਅੰਦਰਲੀ ਖੋਜ ਕਰ, ਦਸਵੇਂ ਨੂੰ ਖੋਲ, ਨੌਹਾਂ ਨੂੰ ਬੰਦ ਕਰ, ਦਸਵੇਂ ਨੂੰ ਖੋਲ। ਜਦ ਤੱਕ ਆਪਾਂ ਗੁਰਮੰਤਰ ਨੂੰ ਦ੍ਰਿੜ ਨਹੀਂ ਕਰਦੇ, ਨਾ ਅੰਮ੍ਰਿਤ ਰਸ ਹੋਣਾ, ਨਾ ਨਾਮ ਦੀ ਪ੍ਰਾਪਤੀ ਹੋਣੀ। ਹੁਣ ਮਾਲਕ ਨੇ ਉਹ ਗੁਪਤ ਕਰਕੇ ਰੱਖਿਆ, ਲੁਕੋ ਕੇ ਰੱਖਿਆ ਆ, ਆਪਣੇ ਕੋਲ ਰੱਖਿਆ ਆ। ਨਹੀਂ ਤਾਂ ਹਰ ਕੋਈ ਬੰਦਾ ਮਾੜਾ ਮੋਟਾ ਇੱਧਰ ਜ਼ੋਰ ਪਾ ਕੇ, ਪੈਸਿਆਂ ਦਾ ਲਾਲਚ ਦੇ ਦੂ ਕੇ ਤਾਂ ਉਹ ਨਾਮ ਦੀ ਪ੍ਰਾਪਤੀ ਕਰ ਲੈਂਦਾ, ਪਰ ਨਹੀਂ। ਮਹਾਰਾਜ ਕਹਿੰਦੇ ਚਾਹੇ ਤੁਸੀਂ ਗਰੀਬ ਆ, ਅਮੀਰ ਆ, ਜੇ ਤੁਸੀਂ ਗੁਰਮੰਤਰ ਨੂੰ ਦ੍ਰਿੜ ਕਰੋਗੇ ਹਰ ਕੋਈ ਜੀਵ ਨਾਮ ਦੀ ਪ੍ਰਾਪਤੀ ਕਰ ਸਕਦਾ। ਤੇ ਇੱਥੇ ਆਪਣਾ ਜੀਵਨ ਦਾ ਲਾਹਾ ਲੈਣ ਆਏ ਹਾਂ, ਉਹ ਨਾਮ ਦੀ ਪ੍ਰਾਪਤੀ ਕਰਨਾ ਹੀ ਹੈ। ਹੁਣ ਜੇ ਤਾਂ ਕੋਈ ਨਾਮ ਅਭਿਆਸੀ ਕੋਈ ਮਾਲਕ ਨੂੰ ਮਿਲਣਾ ਚਾਹੁੰਦਾ, ਬਾਹਲਾ ਵਿਰਾਗੀ ਹੈ, ਜੇ ਉਹ ਜੀਵ ਸਿਮਰਨ ਕਰਦਾ ਹੈ, ਧਿਆਨ ਦੇ ਵਿੱਚ ਬੈਠਦਾ ਹੈ, ਦੁਨਿਆਵੀ ਵਿਚਾਰਾਂ ਨੂੰ, ਵਿਸ਼ੇ ਵਿਕਾਰਾਂ ਨੂੰ ਵਸ ਵਿੱਚ ਕਰਨਾ ਸਿੱਖ ਗਿਆ, ਤਾਂ ਮਾਲਕ ਅਜਿਹੇ ਜੀਵਾਂ ਦੇ ਉੱਤੇ ਤਰਸ ਕਰਕੇ ਨਾਮ ਨੂੰ ਪ੍ਰਗਟ ਕਰ ਦਿੰਦੇ। ਹੁਣ ਜੇ ਕੋਈ ਜੀਵ ਗੁਰਬਾਣੀ ਨੂੰ ਪੜ੍ਹ ਕੇ ਆਪਣੇ ਤਨ ਦੀ ਖੋਜ ਕਰੇਗਾ, ਉਸੇ ਹੀ ਜੀਵ ਨੂੰ ਨਾਮ ਦੀ ਪ੍ਰਾਪਤੀ ਹੋਵੇਗੀ। ਹੁਣ ਮਹਾਰਾਜ ਤਾਂ ਆਪਾਂ ਨੂੰ ਵਾਰ-ਵਾਰ ਕਹਿੰਦੇ ਆ, ਜੇ ਤੂੰ ਨਾਮ ਦੀ ਪ੍ਰਾਪਤੀ ਕਰਨੀ ਆ, ਅੰਮ੍ਰਿਤ ਰਸ ਪੀਣਾ ਚਾਹੁੰਦਾ ਹੈ, ਪ੍ਰਕਾਸ਼ ਵੇਖਣਾ ਚਾਹੁੰਦਾ ਹੈ, ਤਾਂ ਜੋ ਗੁਰਮੰਤਰ ਦਿੱਤਾ ਹੈ ਇਹਦਾ ਅਭਿਆਸ ਕਰ। ਤੂੰ ਗੁਰੂ ਦੀ ਸ਼ਰਨ ਦੇ ਵਿੱਚ ਜਾ ਕੇ ਪੈ, ਤੂੰ ਸੰਤਾਂ ਸਾਧਾਂ ਦੀ ਸੰਗਤ ਕਰ, ਤੂੰ ਨਾਮ ਦੀ ਪ੍ਰਾਪਤੀ ਵਾਸਤੇ ਨਾਮ ਦੀਆਂ ਹੀ ਅਰਦਾਸਾਂ ਕਰ। ਜੇ ਤੂੰ ਕੁਝ ਹੋਰ ਮੰਗੇਗਾ, ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਮਾਲਕ ਨੂੰ ਬੇਨਤੀ ਕਰ ਕਿ ਮੇਰੇ ਕੋਲੋਂ ਵੀ ਉਹ ਵਾਹਿਗੁਰੂ ਗੁਰੂ ਮੰਤਰ ਦ੍ਰਿੜ ਕਰਵਾ ਲਓ, ਮੈਨੂੰ ਵੀ ਨਿਮਾਣੇ ਨੂੰ ਬਖਸ਼ ਲਓ, ਜੋ ਤੁਸੀਂ ਇਹ ਸਰੀਰ ਇਹ ਤਨ ਸਾਨੂੰ ਦਿੱਤਾ ਹੈ।
ਸਾਡੀ ਵੀ ਰਸਨਾ ਤੋਂ ਉਹ ਨਾਮ ਜਪਵਾ ਲਓ। ਹੁਣ ਦਸਮ ਦੁਆਰ ਦੇ ਵਿੱਚ ਹੀ ਸਾਡਾ ਮਨ ਜਾ ਕੇ ਭਗਤੀ ਕਰਦਾ ਹੈ। ਉਹ ਭਗਤੀ ਹੁਣ ਆਪਾਂ ਬਾਹਰ ਨਹੀਂ ਕਰ ਸਕਦੇ। ਬਹੁਤ ਜੀਵ ਆਪਾਂ ਵੇਖੇ ਨੇ ਜੋ ਸੰਸਾਰਿਕ ਤੌਰ ਤੇ ਭਗਤੀਆਂ ਕਰਦੇ ਨੇ, ਪਰ ਗੁਰਬਾਣੀ ਦੱਸਦੀ ਹੈ ਕਿ ਅਜਿਹੀ ਭਗਤੀ ਪ੍ਰਵਾਨ ਨਹੀਂ ਹੈ। ਜੋ ਜੀਵ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦਾ, ਨਾਮ ਨੂੰ ਸੁਣਦਾ ਹੈ, ਸੰਤਾਂ ਸਾਧਾਂ ਦੀ ਸੰਗਤ ਕਰਦਾ ਹੈ, ਸਹਿਜ ਵਿੱਚ ਰਹਿੰਦਾ ਹੈ, ਮਾਲਕ ਦੇ ਭਾਣੇ ਤੇ ਹੁਕਮ ਦੇ ਵਿੱਚ ਰਹਿੰਦਾ ਹੈ, ਅਜਿਹੀ ਭਗਤੀ ਪ੍ਰਵਾਨ ਹੁੰਦੀ ਹੈ। ਅਸਲ ਜੋ ਪੂਜਾ ਹੈ ਉਹ ਆਪਾਂ ਦਸਮ ਦੁਆਰ ਤੇ ਜਾ ਕੇ ਕਰਨੀ ਹੈ, ਸ਼ਬਦਾਂ ਨੂੰ ਸੁਣ ਸੁਣ ਕੇ। ਬਾਹਰੀ ਪੂਜਾ ਨਹੀਂ ਪ੍ਰਵਾਨ। ਹੁਣ ਦਰ ਜੋ ਹੈ ਦਸਮ ਦੁਆਰ, ਇਹ ਬੱਜਰ ਕਪਾਟ ਹੋਇਆ ਹੈ, ਪਤਾ ਨਹੀਂ ਕਦੋਂ ਦਾ ਬੰਦ ਹੈ। ਮਾਲਕ ਨੇ ਆਪ ਬੰਦ ਕੀਤਾ ਹੈ ਤੇ ਆਪ ਹੀ ਖੋਲ੍ਹਣਗੇ। ਖੋਲ੍ਹਣਗੇ ਉਹਦੇ ਵਾਸਤੇ ਜੋ ਉਸ ਦਰ ਤੇ ਜਾ ਕੇ ਕੂਕਾਂ ਮਾਰੇਗਾ, ਵਾਹਿਗੁਰੂ ਵਾਹਿਗੁਰੂ। ਜਿਵੇਂ ਜਿਵੇਂ ਇਹ ਜੀਵ ਮਿਹਨਤ ਕਰਦਾ ਹੈ, ਸ਼ਬਦਾਂ ਦੀ ਸੇਵਾ ਕਰਦਾ ਹੈ, ਇੱਕ ਨਾ ਇੱਕ ਦਿਨ ਉਹ ਦਰ ਖੁੱਲ੍ਹਦਾ ਹੈ। ਖੁੱਲ੍ਹਣ ਤੋਂ ਪਹਿਲਾਂ, ਇਹ ਦਰ ਖੁੱਲ੍ਹਣ ਤੋਂ ਪਹਿਲਾਂ ਸਾਡੇ ਸਾਹਮਣੇ ਹਨੇਰਾ ਸੀ, ਤੇ ਕੀ ਹੁੰਦਾ ਹੈ ਜਦੋਂ ਦਸਮ ਦੁਆਰ ਖੁੱਲ੍ਹ ਜਾਂਦਾ? ਜਦੋਂ ਦਸਮ ਦੁਆਰ ਖੁੱਲ੍ਹ ਜਾਂਦਾ ਤਾਂ ਸਾਹਮਣੇ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ। ਜੇ ਗੁਰਬਾਣੀ ਨੂੰ ਆਪਾਂ ਪੂਰਾ ਵਿਸਥਾਰ ਦੇ ਨਾਲ ਵਿਚਾਰੀਏ ਤਾਂ ਵਿੱਚ ਤਰੀਕੇ ਦੱਸੇ ਗਏ ਨੇ, ਵਿਧੀਆਂ ਦੱਸੀਆਂ ਗਈਆਂ ਨੇ, ਟੈਕਨੀਕਸ ਦੱਸੀਆਂ ਗਈਆਂ ਨੇ, ਸਾਨੂੰ ਭੇਦ ਦਿੱਤਾ ਗਿਆ ਹੈ ਕਿ ਕਿਸ ਤਰ੍ਹਾਂ ਉਸ ਰਸਤੇ ਤੇ ਆਪਾਂ ਜਾਣਾ ਹੈ। ਜੋ ਗੁਰਬਾਣੀ ਵਿੱਚ ਇਹ ਰਸਤਾ ਦੱਸਿਆ ਹੈ ਸਿਮਰਨ ਕਰਕੇ ਉੱਥੇ ਜਾਣ ਦਾ, ਇਹ ਸੇਫ ਹੈ। ਨਹੀਂ ਤਾਂ ਬਹੁਤੇ ਜੀਵ ਕਈ ਕਈ ਤਰ੍ਹਾਂ ਦੇ ਉਪਰਾਲੇ ਕਰਦੇ ਆ ਇਸ ਨੂੰ ਖੋਲ੍ਹਣ ਦੇ, ਜਿਸ ਨੂੰ ਥਰਡ ਆਈ ਵੀ ਕਹਿ ਦਿੰਦੇ ਆ ਕਿ ਸਾਡਾ ਤੀਜਾ ਨੇਤਰ ਖੁੱਲ੍ਹ ਜਾਵੇ। ਪਰ ਗੁਰਬਾਣੀ ਵਿੱਚ ਬੜੇ ਹੀ ਸਹਿਜ ਸੁਭਾਈ ਤਰੀਕੇ ਜਿਹੇ ਦੇ ਨਾਲ ਦੱਸਿਆ ਹੈ ਕਿ ਤੁਸੀਂ ਆਪਣੇ ਕੰਮਾਂ ਕਾਰਾਂ ਦੇ ਨਾਲ ਨਾਲ ਸਿਮਰਨ ਜਾਰੀ ਰੱਖੋ। ਜਦੋਂ ਵਿਹਲਾ ਸਮਾਂ ਮਿਲਦਾ ਹੈ, ਸੰਤਾਂ ਸਾਧਾਂ ਦੀ ਸੰਗਤ ਕਰੋ, ਅਕੱਥ ਕਥਾ ਸੁਣੋ ਤੇ ਬੈਠ ਕੇ ਆਪਣਾ ਅਭਿਆਸ ਕਰੋ, ਧਿਆਨ ਦੇ ਵਿੱਚ ਬੈਠੋ। ਜਦੋਂ ਧਿਆਨ ਦੇ ਵਿੱਚ ਤੁਸੀਂ ਵਿਚਾਰ ਰਹਿਤ ਹੋ ਕੇ ਬੈਠੋਗੇ ਤਾਂ ਮਨ ਆਪਣੇ ਆਪ ਨੌ ਦੁਆਰਾਂ ਨੂੰ ਛੱਡ ਕੇ ਦਸਮ ਤੇ ਚਲਾ ਜਾਵੇਗਾ। ਨਿਸ਼ਾਨੀ ਇਹ ਹੋਵੇਗੀ ਕਿ ਅਸੀਂ ਦਸਮ ਦੁਆਰ ਤੇ ਬੈਠੇ ਹਾਂ ਜਾਂ ਨਹੀਂ। ਸਾਡਾ ਮਨ ਵਿਚਾਰ ਰਹਿਤ ਹੋ ਕੇ ਉਹਨਾਂ ਸ਼ਬਦਾਂ ਨੂੰ ਸੁਣੇਗਾ, ਵਾਜਿਆਂ ਨੂੰ ਸੁਣੇਗਾ, ਅਨਹਦ ਧੁਨੀਆਂ ਦੂਜੇ ਮੰਡਲਾਂ ਦੀਆਂ ਆਵਾਜ਼ਾਂ ਨੂੰ ਸੁਣੇਗਾ। ਇਹ ਨਿਸ਼ਾਨੀ ਹੋਵੇਗੀ ਉਸ ਦਰ ਤੇ ਬੈਠਿਆਂ ਦੀ। ਇੱਥੇ ਕਈ ਨਾਮ ਅਭਿਆਸੀ ਇਹ ਵੀ ਦੇਖੇ ਨੇ, ਕਈ ਗੁਰਮੁਖਾਂ ਦੇ ਵੀ ਪ੍ਰੈਕਟੀਕਲ ਆਪਾਂ ਸੁਣੇ ਨੇ ਕਿ ਜਦੋਂ ਉਹ ਅੰਤਰਗਤ ਹੋ ਜਾਂਦੇ, ਫਿਰ ਉਹ ਨਾਭ ਘਾਟ ਤੇ ਬੈਠ ਕੇ ਸ਼ਬਦਾਂ ਦੀ ਸੇਵਾ ਕਰਦੇ ਆ, ਜਿੱਥੇ ਉਹਨਾਂ ਨੂੰ ਝਿਲਮਿਲ ਪ੍ਰਕਾਸ਼ ਦੇ ਦਰਸ਼ਨ ਹੁੰਦੇ ਆ। ਸੋ ਇਸ ਕਰਕੇ ਗੁਰਬਾਣੀ ਦੇ ਵਿੱਚ ਕਈ ਭੇਦ ਦਿੱਤੇ ਨੇ। ਜਦੋਂ ਆਪਾਂ ਕਿਸੇ ਗੁਰਮੁਖਾਂ ਦੀ ਸੰਗਤ ਕਰਦੇ ਹਾਂ ਤਾਂ ਉਹ ਆਪਣੇ ਪ੍ਰੈਕਟੀਕਲ, ਗੁਰਬਾਣੀ ਦੇ ਪ੍ਰੈਕਟੀਕਲ ਦੁਆਰਾ ਸਾਨੂੰ ਦੱਸਦੇ ਆ ਕਿ ਇੱਕ ਸਹੀ ਤਰੀਕਾ ਕੀ ਹੈ।